ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਤੇ ਅਮਰ ਬਾਈ ਕੇ ਘਰੇ। ਦੋ ਜਾਨਵਰ, ਇੱਕ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਝੋਟੀ ਮਿੱਤਰੋ, ਬਾਕਮਾਲ ਲੇਵੇ ਦਾ ਡਿਜ਼ਾਈਨ ਲੈ ਦਿਓ ਜਿਹੜੀ ਭਰਾ ਨੇ ਰਖੜੀ ਤੇ ਦੇਣੀ ਹੋਵੇ ਆਪਦੀ ਭੈਣ ਮਾਂ ਭੈਣ ਨੂੰ। ਮੈਂ ਮਿੱਤਰੋ ਝੋਟੀ ਪੂਰੀ ਟਿਕਾਣੇ ਦੀ, ਕਈ ਭਰਾਵਾਂ ਨੇ ਭੈਣ ਨੂੰ ਗਿਫਟ ਕਰਨੀ ਹੁੰਦੀ ਆ ਰਖੜੀ ਦੇ ਉੱਤੇ, ਤੇ ਫਿਰ ਉਹ ਭਰਾਵਾਂ ਦੇ ਲਈ ਤੋਹਫਾ ਝੋਟੀ ਲੈ ਕੇ ਆਏ ਆ ਮਿੱਤਰੋ। ਆਜੋ ਤੁਹਾਡੇ ਸਾਰੇ ਲਾਂਭੇ ਲਾਉਣੇ ਆ ਤੇ ਬਾਈ ਤੋਂ ਜਾਣਕਾਰੀ ਤੁਹਾਨੂੰ ਦਵਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਫਿਰ?
ਠੀਕ ਆ, ਵਧੀਆ ਬਾਈ।
ਓਕੇ ਜਾਵਾਂ ਮੁੱਛ ਫੁੱਟ ਵੀ ਗੱਭਰੂ ਦੇ ਵੀ ਹੋਣਾ ਨਾ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ ਫਿਰ। ਅੱਛਾ, ਨਾਮ ਕਿਹੜਾ ਦੀ ਵੀਰੇ?
ਨਾਮ ਬਾਈ ਮੇਰਾ ਅਰਸ਼ਦੀਪ।
ਤੇ ਪਾਪੇ ਦਾ ਨਾਮ ਅਮਰਜੀਤ ਸਿੰਘ, ਅਮਰ ਸਿੰਘ ਹੈ ਨਾ?
ਅਮਰ ਸਿੰਘ। ਹਾਂ।
ਅੱਛਾ ਵੱਡੇ ਵੀਰੇ, ਅੱਜ ਦੋ ਜਾਨਵਰ ਆ ਹੈ?
ਹਾਂ, ਦੋ ਆ ਬਾਈ। ਆਹ ਝੋਟੀ ਆਪਣੀ ਘਰ ਦੀ ਆ, ਪਿਛਲੇ ਸੂਏ ਚੋਈ।
ਇਹ ਤਾਂ ਘਰ ਦੀ ਹੋਈ ਆ ਤੇਰੀ ਹਨਾ?
ਹਾਂ।
ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਇਹ ਦੂਜੇ ਸੂਏ ਸੂਣੀ ਬਾਈ।
ਦੂਜੇ ਸੂਏ ਸੂਣਾ ਇਹਨੇ।
ਹਾਂ।
ਕਿੰਨੇ ਦਿਨ ਲੈ ਜੂਗੀ ਉਸਤਾਦ ਹਜੇ?
ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਬਾਈ।
15 ਤਰੀਕ ਨੂੰ ਦਿਨ ਪੂਰੇ, ਅੱਜ ਤਾਂ ਹਜੇ ਹੈਗੀ ਆ 7-8 ਹਨਾ, ਤੇ ਥੱਲੋਂ ਤਾਂ ਬਹੁਤ ਬਣੂਗੀ ਫਿਰ ਹਨਾ ਬਾਈ?
ਹਾਂ, ਹਜੇ 10 ਦਿਨ ਆਰਾਮ ਨਾਲ ਹੀ ਲੈ ਜਾਊ। ਹਾਂ, ਦੁੱਧ ਵੀ ਪਿਛਲੇ ਸੂਏ 12 ਕਿਲੋ ਵਾਂਗੂ ਚੋਇਆ ਬਾਈ, ਤੇ ਐਤਕੀ ਵੀ ਚੰਗਾ ਦੁੱਧ ਹੀ ਦਊਗੀ। ਗੋਲਡਨ ਬੂਰ।
ਚੱਲ 12-13 ਤਾਂ ਖੁੱਲਾ ਦੇ ਹੀ ਜਾਣਾ ਇਹਨੇ।
ਹਾਂ, ਗੋਲਡਨ ਬੂਰੇ ਦਾ ਸੀਮਨ ਲੱਗਾ ਅੱਗੇ ਲੌਂਗੋਵਾਲ ਵਾਲੇ ਝੋਟੇ ਦਾ।
ਚੋਣ ਚਾਣ ਕਿਵੇਂ ਆ? ਤੇ ਇੱਕ ਗੱਲ, ਚਾਰੇ ਪੈਰਾਂ ਤੇ ਟੇਢੇ ਕੱਟ ਦੇ ਵਿੱਚ ਆ ਹਨਾ?
ਹਾਂ, ਸਾਰੀਆਂ ਨਿਸ਼ਾਨੀਆਂ, ਸੂਹ ਤੇ ਵੀ ਨਿਸ਼ਾਨੀ ਬਈ।
ਕੱਟਾ ਉਹ ਰੱਖੀ ਬੜਾ ਜਿਹੜਾ ਚੈਂਪੀਅਨ ਬਣੇ ਸੀ ਉਦੋਂ।
ਹਾਂ, ਉਹ ਵੀ ਹੈਗਾ ਬਈ।
ਠੀਕ ਆ ਬਾਈ, ਠੀਕ ਆ ਫਿਰ। ਤੇ ਤਿਆਰੀ ਕਰੀ ਜਾਣਾ ਅਗਲੇ ਮੇਲੇ ਲਈ ਹੈ?
ਹਾਂ ਹਾਂ।
ਜਾਏਂਗੇ ਫਿਰ ਧਨੌਲੇ ਦੇ ਐਤਕੀ?
ਹਾਂ, ਜਾਵਾਂਗੇ।
ਠੀਕ ਆ ਬਾਈ, ਠੀਕ ਆ। ਲੈ ਜੀ ਮਿੱਤਰੋ, ਧਨੌਲਾ ਮੇਲੇ ਦੇ ਵੀ ਕੁਝ ਕੁ ਟਾਈਮ ਹੀ ਰਹਿ ਗਿਆ, ਝਲਕੀਆਂ ਕਿਸਾਨ ਭਰਾ ਵੀ ਕਰੀ ਜਾਂਦੇ ਆ। ਹਜੇ ਐਤਕੀ ਕੁਝ ਵੱਖਰਾ ਹੋਣਾ, ਪਿੰਦੀ ਕਹਿੰਦਾ ਵੀ ਸਾਬਿਆ ਰੈਡੀ ਹੋ ਜਾਓ, ਕਹਿੰਦਾ ਐਤਕੀ ਕੁਝ ਵੱਖਰਾ ਕਰਨਾ ਆਪਾਂ ਧਨੌਲੇ ਮੇਲੇ ਤੇ। ਤੇ ਆਹ ਮਿੱਤਰੋ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਝੋਟੀ, ਦੂਜਾ ਸੂਆ ਸੂਣ ਵਾਲੀ, ਚਾਰੇ ਪੈਰਾਂ ਤੇ ਨਿਸ਼ਾਨ ਓਕੇ ਜਮਾਂ, ਟੇਢੇ ਮਾਰ ਕੇ ਦੇ ਵਿੱਚ ਸਿਰਾ ਮੰਨ ਲਾ ਜਿਹੜਾ ਅੰਗ ਲੱਗੇ ਹੋਏ ਆ ਮਿੱਤਰੋ ਇਹਨੂੰ ਕਰਮ ਵਾਲੀ ਨੂੰ।
ਚੱਲ।
ਲੈ ਵੀ ਬਹੁਤ ਸੋਹਣੀ ਝੋਟੀ ਆ ਬਈ, 12-13 ਕਿਲੋ ਦੁੱਧ ਵਾਲੀ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਝੋਟੀ ਤੁਹਾਡੇ ਲਈ ਲੈ ਕੇ ਆਏ ਆ ਕਰਮ ਵਾਲੀ। ਇਹ ਮੰਨ ਲਾ ਕਹਿ ਸਕਦੇ ਆ ਵੀ ਕੋਕਾ ਪੀਸ ਚੀਜ਼ ਆ ਯਾਰ, ਕਹਿਣ ਦੀ ਗੱਲ ਨਹੀਂ ਗੀ ਕੋਈ, ਤੁਸੀਂ ਕੋਲੇ ਆ ਕੇ ਵੀ ਤੁਹਾਨੂੰ ਪਸੰਦ ਆਊਗੀ, ਵਾਅਦਾ ਕਰਦਾ ਮੈਂ। ਅੱਛਾ ਬਈ, ਰੇਟ ਕੀ ਰਹੂਗਾ ਵੀਰੇ?
ਰੇਟ ਬਾਈ ਇਹਦਾ 1.40 ਆ।
1.40 ਮਾਣ ਤਾਣ ਕਿੰਨੇ ਕੁ ਦੇਣੀ, ਕਿੰਨੇ ਦੀ ਆ ਯਾਰ?
ਕੋਈ ਨਹੀਂ, ਕਰ ਦਾਂਗੇ ਮਾਣ ਤਾਣ ਬਾਈ।
ਖੁੱਲਾ ਕਰਨਾ ਪੈਣਾ, ਚੱਕਣਾ ਪੈਣਾ 10 ਵੀ, ਫਿਰ ਗੱਲ ਬਣਨੀ ਆ।
ਕੋਈ ਨਹੀਂ, ਕਰ ਦਾਂਗੇ। ਨਹੀਂ, 20 ਤਾਂ ਨਹੀਂ ਬਾਹਲਾ।
ਫਿਰ ਹੋਰ ਕਿੰਨਾ ਚੱਕਣਾ?
ਕੋਈ ਨਹੀਂ, ਕਰ ਦਾਂਗੇ 2-3 ਹਜ਼ਾਰ ਦਾ।
ਠੀਕ ਹੈ ਵੀਰੇ। ਅੱਛਾ ਗਾਂ ਬਾਰੇ ਦੱਸੀ ਬਈ।
ਗਾਂ ਬਾਈ ਇਹ ਵੀ ਦੂਜੇ ਸੂਏ ਸੂਈ ਆ।
ਅੱਛਾ ਸੂਈ ਆ ਵੀਰੇ ਇਹ?
ਹਾਂ, ਪੰਜਵਾਂ ਦਿਨ ਸੂਈ ਨੂੰ ਆ ਤੇ 16-17 ਕਿਲੋ ਦੁੱਧ ਇਸ ਟਾਈਮ ਤਿਆਰ।
ਠੀਕ ਆ ਬਾਈ, ਫਿਰ 20 ਤੋਂ ਬਾਹਰ ਚੱਲ ਜੂਗੀ ਹਨਾ?
ਹਾਂ, ਆਰਾਮ ਨਾਲ ਹੀ ਬਾਈ।
ਚੋਣ ਚਾਣ ਕਿਵੇਂ ਲੱਗਾ ਬਾਈ?
ਇੱਕ ਨੰਬਰ ਆ ਬਾਈ।
ਠੀਕ ਆ ਬਾਈ। ਬੱਚਾ ਆ ਗਿਆ ਮਗਰ ਵੀਰੇ?
ਹਾਂ, ਪਿੱਛੇ ਬੱਚਾ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਇੱਕ ਗੱਲ ਹੋਰ ਆ, ਠੰਡੀ ਠੁੰਡੀ ਵੀ ਚੰਗੀ ਆ ਹਨਾ?
ਹਾਂ, ਠੰਡੀ ਬਹੁਤ ਆ ਬਾਈ।
ਕੱਦ ਕੁੱਦ ਵੀ ਚੰਗਾ ਗਾਂ ਦਾ ਬਾਈ।
ਕੱਦ ਕੁੱਦ ਵੀ ਪੂਰੀ ਗੱਲ।
ਤੇ ਟਾਈਮ ਦਿਖਾ ਦੀ ਦੀਪ ਸਿਆ, ਵੀਡੀਓ ਬਣਾਉਣੇ ਪਏ ਹਜੇ ਤਾਂ ਅੱਧਾ ਦਿਨ ਹੀ ਮੇਰੇ ਹਿਸਾਬ ਨਾਲ ਲੰਘਿਆ ਨਹੀਂ ਹੋਣਾ।
ਐ
ਤੇ ਦਿਖਾਈ ਕਿਹੜਾ ਦੀ ਟਾਈਮ ਕਿੰਨਾ? 11 ਵੱਜ ਗਏ।
ਹਾਂ ਲੈ ਆ ਵੇਖ ਲਓ ਬਾਈ, ਆ ਤੋਰੀ ਖਾ ਮਾਰੇ ਜੀ ਨੂੰ ਕੱਢੀ ਬਾਹਰ ਉਸਤਾਦ। ਲੈ ਵੀ ਮਿੱਤਰੋ, ਦੁੱਧ ਵਾਲੀ ਗਾਂ 20-22 ਕਿਲੋ, ਅੱਗੇ ਮੌਸਮ ਆ ਗਿਆ 25 ਵੀ ਦੇ ਸਕਦੀ, ਪਰ ਤੁਸੀਂ 20 ਤੋਂ ਤਾਂ ਜਾਂਦੀ ਨਹੀਂ ਨਾ ਕਰਮ ਵਾਲੀ। ਲਿਆ ਬਾਈ।
16 17 ਕਿਲੋ ਤਾਂ ਤਿਆਰ ਆ ਬਾਈ।
ਹੁਣ 17 ਕਿਲੋ ਕੰਡੇ ਲਾਉਂਦੀ, 16 ਕਿਲੋ।
ਹਾਂ ਹਾਂ, ਪੂਰਾ ਪੂਰਾ।
ਠੀਕ ਆ ਬਾਈ। ਖਾਣ ਪੀਣ ਨੂੰ ਵੀ ਖੁੱਲੀ ਲੱਗਦੀ ਬਾਈ। ਨਹੀਂ ਠੀਕ ਆ ਬਾਈ। ਕਿੰਨੇ ਦੀ ਦੇ ਦਈਏ ਬਾਈ ਇਹ?
ਇਹਦਾ ਮੁੱਲ 68,000 ਬਾਈ।
68,000।
ਹਾਂ।
ਠੀਕ ਆ ਬਾਈ। ਤੇ ਮਾਨਤਾਨ ਇਹਦਾ ਵੀ ਕਰਦੇ ਆ ਖੁੱਲ੍ਹਾ ਡੁੱਲਾ।
ਕੋਈ ਨਹੀਂ, ਕਰ ਦਾਂਗੇ ਇਹਦਾ।
ਹੁਣ ਐ ਵੀ ਰਖੜੀ ਦੀ ਆਫਰ ਕੋਈ
ਬਾ ਕਰ ਦਾਂਗੇ, ਉਤਲਾ ਤਿੰਨ ਛੱਡ ਦਾਂਗੇ ਬਾਈ, 65 ਦੀ ਦੇ ਦਾਂਗੇ, ਦੇ ਦਾਂਗੇ।
65 ਦੀ ਦੇ ਦਿਆਂਗੇ। ਠੀਕ ਆ ਬਾਈ, ਬੱਚਾ ਇਹਦੇ ਮਗਰ ਹੈ।
ਬੱਚਾ ਮੰਗ।
ਠੀਕ ਆ ਬਾਈ। ਅੱਛਾ ਨੰਬਰ ਕਿੰਨਾ ਆ ਗਿਆ ਉਸਤਾਦ?
ਨੰਬਰ ਬਾਈ 7657786834।
ਇੱਕ ਵਾਰੀ ਹੋਰ ਆਉਣ ਦੇ।
7657786834।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਕੋਟ ਕਰੋੜ ਖੁਰਦ ਕੋਟ।